ਹਾਂ ਕਿ ਇਹ ਬੜਾ ਇੰਪੋਰਟੈਂਟ ਸਪੈਸ਼ਲ ਸੈਸ਼ਨ Punjab ਦੇ ਸਭ ਤੋਂ ਇੰਪੋਰਟੈਂਟ ਇਸ਼ੂ ਪਾਣੀ ਦੇ ਉੱਤੇ ਸੱਦਿਆ ਗਿਆ ਸੀਗਾ ਔਰ ਸ਼ੁਰੂਆਤ ਵਿੱਚ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਬਿਲਕੁਲ 100% ਸਮਰਥਨ ਦਿੰਦਿਆਂ ਇਹ ਉੱਥੇ ਯਕੀਨ ਦਵਾਇਆ ਕਿ ਅਸੀਂ ਨਾ ਸਿਰਫ ਸੈਸ਼ਨ 'ਚ ਬਲਕਿ Punjab ਦੇ ਹਕੂਕ ਵਾਸਤੇ ਜਿੱਥੇ ਤੱਕ ਲੜਾਈ ਲੜੋਗੇ, ਅਸੀਂ ਨਾਲ ਲੜਾਂਗੇ। ਪਰੰਤੂ ਦੁੱਖ ਤੇ ਅਫਸੋਸ, ਫਿਰ ਉਹੀ ਗੱਲਾਂ ਦੁਬਾਰਾ, ਦੂਸ਼ਣਬਾਜ਼ੀ, ਇਲਜ਼ਾਮਬਾਜ਼ੀ ਔਰ ਦੂਸਰੇ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਅੰਦਰ ਚੱਲ ਰਹੀ ਆ। ਔਰ ਇਸ ਤੋਂ ਵੀ ਜ਼ਿਆਦਾ ਅਫਸੋਸ ਦੀ ਗੱਲ ਹੈ ਕਿ ਸਪੀਕਰ ਤੇ ਗਵਰਨਮੈਂਟ ਕਹਿ ਰਹੀ ਕਿ ਸਭ ਨੂੰ ਖੁੱਲਾ ਟਾਈਮ ਦਿੱਤਾ ਜਾਵੇਗਾ। ਕਾਂਗਰਸ ਪਾਰਟੀ ਦਾ ਕੁੱਲ ਟਾਈਮ 25 ਮਿੰਟ, ਇੱਕ ਇੱਕ ਮਿਨਿਸਟਰ aam admi party ਦਾ 30-30 ਮਿੰਟ ਬੋਲ ਕੇ ਗਏ ਨੇ, ਸਿਰਫ 25 ਮਿੰਟ। ਔਰ ਜਦੋਂ ਮੇਰੀ ਵਾਰੀ ਆਈ ਬੋਲਣ ਦੀ, ਪਹਿਲਾਂ ਬੋਲਣ ਨਹੀਂ ਸੀ ਦੇ ਰਹੇ। ਜਿਹੜੀ ਲੀਡਰ ਆਫ ਆਪੋਜੀਸ਼ਨ ਨੇ ਸਰਕਾਰੀ ਲਿਸਟ ਭੇਜੀ ਆ, ਉਹਦੇ 'ਚ ਲੀਡਰ ਆਫ ਆਪੋਜੀਸ਼ਨ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਬੋਲਣਾ ਸੀ ਤੇ ਉਸ ਤੋਂ ਬਾਅਦ ਪ੍ਰਗਟ ਸਿੰਘ ਨੇ ਬੋਲਣਾ ਸੀ, ਤੇ ਕਿਸੇ ਹੋਰ ਪੰਜਵੇਂ ਬੰਦੇ ਦਾ ਨੰਬਰ ਨਾਮ ਲੈਤਾ, ਜਸਟ ਕਿ ਕਿਸੇ ਤਰੀਕੇ ਨਾਲ ਖਹਿਰਾ ਨਾ ਬੋਲੇ। ਚਲੋ, ਉਹਨਾਂ ਨੂੰ ਮੈਨੂੰ ਬੁਲਵਾਉਣਾ ਪਿਆ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਮੁਦਾਖਲਤ ਕੀਤੀ। ਸਿਰਫ 4 ਮਿੰਟ ਬੋਲਣ ਦਿੱਤਾ। ਮੇਰੇ ਕੋਲ ਦੇਖ ਲਓ ਕਿੰਨੀ ਰਿਸਰਚ ਕੀਤੀ ਹੋਈ ਹੈ ਔਰ ਕਈ ਦਿਨ ਲਾ ਕੇ ਜੋ ਇਹਦੇ ਤੱਥ ਸੀਗੇ, ਮੈਂ ਅੰਦਰ ਉੱਥੇ ਪੇਸ਼ ਕੀਤੇ। ਜਿਹੜੀ ਗੱਲਾਂ ਰਹਿ ਗਈਆਂ, ਮੈਂ ਤੁਹਾਡੇ ਮਾਧਿਅਮ ਨਾਲ, ਤੁਹਾਡੇ ਜ਼ਰੀਏ ਮੈਂ Punjab ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ। ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ Punjab ਨਾਲ ਹੋਇਆ ਆਜ਼ਾਦੀ ਤੋਂ ਬਾਅਦ ਹੁਣ ਤੱਕ, ਅਸੀਂ ਐਡਮਿਟ ਕਰਦੇ ਹਾਂ ਔਰ ਇਤਿਹਾਸ ਦਾ ਹਿੱਸਾ ਬਣ ਚੁੱਕਾ ਵਾ ਕਿ ਮਗਰਲੀਆਂ ਪਾਰਟੀਆਂ ਤੋਂ ਗਲਤੀਆਂ ਹੋਈਆਂ। ਪਰ ਮੈਂ ਅੰਦਰ ਇਹਨਾਂ ਨੂੰ ਯਾਦ ਕਰਾਇਆ ਕਿ ਯਾਦ ਰੱਖਿਓ, ਇਹ ਜੋ ਕੁਝ ਹੋ ਰਿਹਾ ਵਾ, ਇਹ ਇੱਕ ਡੀਪ ਸਟੇਟ ਦੀ ਕਾਰਵਾਈ Punjab ਵਰਗੀ ਬਾਰਡਰ ਸਟੇਟ ਤੇ ਘੱਟ ਗਿਣਤੀ ਸਟੇਟ ਨਾਲ ਆ। ਇਹ ਜੰਮੂ ਕਸ਼ਮੀਰ ਨਾਲ ਵੀ ਵਿਤਕਰਾ ਵਾ। ਇੱਕ ਡੀਪ ਸਟੇਟ ਦੀ ਪੱਕੀ ਠੱਕੀ ਪਾਲਿਸੀ ਦੇ ਤਹਿਤ ਡਿਸਕ੍ਰਿਮੀਨੇਸ਼ਨ ਨਾਰਥ ਈਸਟ ਦੇ ਨਾਲ, ਕੇਰਲਾ ਜਾਂ ਸਦਰਨ ਸਟੇਟਸ ਦੇ ਨਾਲ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅੱਜ ਇਹ ਐਕਸ਼ਨ ਲੈ ਰਹੇ, ਇਹ ਬਹੁਤ ਬਿਲੇਟਡ ਆ। ਜਿਹੜੀ ਸਭ ਤੋਂ ਇੰਪੋਰਟੈਂਟ BBMB ਨੇ ਫੈਸਲਾ ਲਿਆ ਸੀਗਾ, ਪਾਵਰ ਮਿਨਿਸਟਰੀ ਨੇ, ਇਹ ਉਹਨਾਂ ਨੇ 23 ਫੈਬਰੂਰੀ 2022 ਨੂੰ ਯੂਨੀਅਨ ਪਾਵਰ ਮਿਨਿਸਟਰੀ ਨੇ ਯੂਨੀਲੈਟਰਲੀ ਇੱਕ ਆਰਡਰ ਪਾਸ ਕਰਤਾ ਕਿ ਜਿਹੜੇ BBMB ਦੇ ਰੂਲਸ 1974 ਨੇ, ਉਹਨਾਂ ਨੂੰ ਤਬਦੀਲ ਕਰਕੇ ਜਿਹੜਾ Punjab ਦਾ ਪਾਵਰ ਮੈਂਬਰ ਸੀਗਾ BBMB ਦੇ ਵਿੱਚ, ਉਹਨੂੰ ਪੱਕੇ ਤੌਰ ਤੇ ਬਾਹਰ ਕੱਢ ਦਿੱਤਾ। ਲੇਕਿਨ ਪਿਛਲੇ 3 ਸਾਲਾਂ ਤੋਂ aam admi party ਦੀ ਸਰਕਾਰ ਨੇ ਇਹਦੇ ਖਿਲਾਫ ਕੋਈ ਲੜਾਈ ਨਹੀਂ ਲੜੀ। ਕਾਗਜ਼ਾਂ ਪੱਤਰਾਂ 'ਚ ਚਿੱਠੀ ਚੁੱਠੀ ਲਿਖੀ ਹੋਊਗੀ। ਮੈਂ ਉਹਨਾਂ ਨੂੰ ਅੰਦਰ ਪੁੱਛਿਆ ਵਾ ਕਿ ਕੀ ਤੁਸੀਂ ਹਾਈ ਕੋਰਟ ਅਪਰੋਚ ਕੀਤਾ?
ਜੇ ਯੂਨੀਅਨ ਪਾਵਰ ਮਿਨਿਸਟਰੀ ਨੇ ਇੱਕ ਆਰਬਿਟਰੇਰੀ ਫੈਸਲਾ ਲੈ ਲਿਆ ਸੀਗਾ, ਕੀ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਗਏ? ਕਿਤੇ ਨਹੀਂ ਗਏ। ਅੱਜ ਡੈਮ ਸੇਫਟੀ ਐਕਟ ਨੂੰ ਕੰਡੈਮ ਕਰਨ ਦੀ ਗੱਲ ਕੀਤੀ ਜਾ ਰਹੀ, ਅਸੀਂ ਸਾਥ ਦੇਵਾਂਗੇ, ਪਰ ਕਦੋਂ ਦਾ ਬਣਿਆ ਡੈਮ ਸੇਫਟੀ ਐਕਟ? 2021 ਦਾ। ਕੀ ਪਿਛਲੇ 3 ਸਾਲਾਂ 'ਚ aam admi party ਦੀ ਸਰਕਾਰ ਨੇ ਡੈਮ ਸੇਫਟੀ ਐਕਟ ਦੇ ਖਿਲਾਫ ਕੋਈ ਲੀਗਲ ਰੂਟ ਅਖਤਿਆਰ ਕੀਤਾ? ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ? ਤਾਂ ਮੈਂ ਉਹਨਾਂ ਨੂੰ ਅੰਦਰ ਕਿਹਾ ਕਿ ਦੇਰ ਆਏ ਦਰੁਸਤ ਆਏ। ਤੁਸੀਂ ਬਹੁਤ ਲੇਟ ਉੱਠੇ ਆ, ਪਰ ਚਲੋ ਜੇ ਉੱਠੇ ਆ ਤੇ ਅਸੀਂ ਸਾਰੇ ਤੁਹਾਡਾ ਸਹਿਯੋਗ ਦਿਆਂਗੇ। ਇੱਕ ਇੰਪੋਰਟੈਂਟ ਗੱਲ, ਤੁਹਾਨੂੰ ਯਾਦ ਹੋਵੇਗਾ ਕਿ 23 ਫੈਬਰੂਅਰੀ, ਸੌਰੀ, 23 ਫੈਬਰੂਅਰੀ ਨਹੀਂ, ਇਹ ਗੱਲ ਆ ਗਈ ਆ ਜੀ, 9 ਜੁਲਾਈ 2022, ਇਹ ਨਦਰਨ ਸਟੇਟਸ ਦੀ ਜ਼ੋਨਲ ਕਾਉਂਸਲ ਮੀਟਿੰਗ ਹੋਈ ਆ ਜੈਪੁਰ। ਸਾਡੇ aam admi party ਦੇ ਸਰਕਾਰ ਦੇ ਦੋ ਮਿਨਿਸਟਰਸ ਗਏ ਉੱਥੇ, ਤੁਹਾਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ, ਹਰਜੋਤ ਬੈਂਸ ਤੇ ਹਰਪਾਲ ਚੀਮਾ। ਇਹਨਾਂ ਨੇ ਉੱਥੇ ਜਾ ਕੇ ਪੰਜਾਬ ਦੇ ਕੇਸ ਨੂੰ ਇੰਨਾ ਕਮਜ਼ੋਰ ਕੀਤਾ, ਉੱਥੇ ਕਹਿਤਾ ਜਾ ਕੇ ਕਿ ਪੰਜਾਬ ਦੇ ਪਾਣੀ ਨੂੰ ਦੁਬਾਰਾ ਅਸੈਸ ਕਰਨ ਵਾਸਤੇ ਇੱਕ ਨਵਾਂ ਟ੍ਰਿਬਿਊਨਲ ਸੈਟਅਪ ਕੀਤਾ ਜਾਵੇ, ਜਦ ਕਿ ਤੱਥ ਇਹ ਆ ਕਿ ਪੰਜਾਬ ਉਸ ਇੰਟਰ ਸਟੇਟ ਵਾਟਰਸ ਡਿਸਪਿਊਟ ਟ੍ਰਿਬਿਊਨਲ ਦੇ ਵਿੱਚ ਜਾ ਹੀ ਨਹੀਂ ਸਕਦਾ, ਕਿਉਂਕਿ ਸਾਡੇ ਤਿੰਨ ਦਰਿਆ ਸਿੰਗਲ ਸਟੇਟ ਰਿਵਰਸ ਨੇ, ਉਹ ਕਿਸੇ ਹੋਰ ਸੂਬੇ ਨਾਲ ਟੱਚ ਨਹੀਂ ਕਰਦੇ। ਇਹ ਜਿਹੜਾ ਟ੍ਰਿਬਿਊਨਲ ਹੈਗਾ, ਇਹ 1956 ਦਾ ਐਕਟ ਆ। ਇਹ ਉੱਥੇ ਹੁੰਦਾ ਜਦੋਂ ਦੋ ਜਾਂ ਤਿੰਨ ਸਟੇਟਾਂ ਦਾ ਅਧਿਕਾਰ ਹੋਵੇ ਦਰਿਆਵਾਂ ਦੇ ਉੱਤੇ। ਤਾਂ ਅਸੀਂ ਆਪ ਜਾ ਕੇ ਕਹਿ ਰਹੇ ਕਿ ਸਾਡਾ ਐਂ ਕਰੋ ਜੀ, ਤੁਸੀਂ ਨਵੇਂ ਸਿਰੇ ਦਾ ਟ੍ਰਿਬਿਊਨਲ ਬਣਾ ਲਓ। ਇਹ ਗੱਲ ਮੈਂ ਅੰਦਰ ਕਰਨੀ ਸੀਗੀ, ਲੇਕਿਨ ਕਰਨ ਨਹੀਂ ਦਿੱਤੀ ਗਈ। ਅਗਲੀ ਗੱਲ ਮੈਂ ਕਰਨੀ ਸੀਗੀ ਕਿ ਅੱਜ ਕੀ ਹੋ ਰਿਹਾ ਵਾ ਕਿ ਦੁਨੀਆ ਦੇ ਵਿੱਚ ਫਿਊਚਰ ਵਾਰਸ ਪਾਣੀ ਤੇ ਹੋਣਗੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਬੋਤਰਸ ਬੋਤਰਸ ਘਾਲੀ ਐਂਡ ਕੋਫੀ ਅਨਾਨ, ਸੈਕਟਰੀ ਜਨਰਲ UNO, ਉਹਨਾਂ ਨੇ ਅੱਜ ਤੋਂ ਕਈ ਸਾਲ ਪਹਿਲਾਂ ਕਿਹਾ ਕਿ ਗਾਂਹ ਦੀਆਂ ਲੜਾਈਆਂ ਵਿਸ਼ਵ ਤੇਲ ਦੀਆਂ ਨਹੀਂ ਹੋਣਗੀਆਂ, ਉਹ ਪਾਣੀ ਤੇ ਹੋਣਗੀਆਂ। ਔਰ ਇੱਕ ਵਰਲਡ ਬੈਂਕ ਦੀ ਰਿਪੋਰਟ ਹੈ 2024 ਦੀ, Hidden Wealth of Nations, Hidden Wealth of Nations, ਉਹਨਾਂ ਨੇ ਇੰਡੀਕੇਟ ਕੀਤਾ ਕਿ ਲੜਾਈਆਂ ਹੁਣ ਪਾਣੀ ਤੇ ਹੋਣਗੀਆਂ। ਅੱਜ ਇੰਡੀਆ ਨੇ ਇੰਡਸ ਵਾਟਰ ਅਗਰੀਮੈਂਟ ਨੂੰ ਇੱਕ ਤਰਫਾ ਉਹਨਾਂ ਨੇ ਉਹਨੂੰ ਰਿਸਿੰਡ ਕਰਤਾ ਵਾ। It might lead to a war. ਸਮਝ ਗਏ ਤੁਸੀਂ? ਪਾਣੀ ਇਦਾਂ ਦਾ ਮਸਲਾ ਕਿ ਉਹਦੇ ਤੇ ਲੜਾਈਆਂ ਹੋਣਗੀਆਂ। ਤਾਂ ਮੈਂ ਪੰਜਾਬ ਸਰਕਾਰ ਨੂੰ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਸੀ, ਸਮਾਂ ਹੀ ਨਹੀਂ ਦਿੱਤਾ, ਕੱਟ ਦਿੰਦੇ ਨੇ, ਮਾਈਕ ਬੰਦ ਕਰ ਦਿੰਦੇ ਨੇ। ਮੈਂ ਕਹਿਣਾ ਚਾਹੁੰਦਾ ਸੀ, ਤੁਸੀਂ ਡੈਮ ਸੇਫਟੀ ਐਕਟ ਦਾ ਵਿਰੋਧ ਕਰ ਰਹੇ ਹੋ, ਜ਼ਰੂਰ ਕਰੋ, ਹਾਲਾਂਕਿ it is a national act, ਲੋਕ ਸਭਾ ਤੇ ਰਾਜ ਸਭਾ ਵੱਲੋਂ ਪਾਸ ਕੀਤਾ ਗਿਆ ਡੈਮ ਸੇਫਟੀ ਐਕਟ 2021, ਪਰ ਆਪਾਂ ਮਤਾ ਪਾਸ ਕਰਕੇ ਘੱਟੋ ਘੱਟ ਉੱਥੇ ਆਪਣਾ ਦੁੱਖ ਜ਼ਾਹਰ ਕਰ ਸਕਦੇ ਹਾਂ। ਜੇ ਤੁਸੀਂ ਉਹ ਦੁੱਖ ਜ਼ਾਹਰ ਕਰ ਰਹੇ ਹੋ ਤੇ ਨਾਲ ਜਿਹੜਾ ਰੀਆਰਗੇਨਾਈਜੇਸ਼ਨ ਆਫ punjab ਐਕਟ 1966, ਜਿਹਦਾ ਜੜ ਸੀਗੀ ਕਿ ਕਲੌਜ਼ਸ 78 79 ਔਰ 80, ਇਹਨਾਂ ਨੂੰ ਜਿਹੜਾ ਪੰਜਾਬ ਦੇ ਖਿਲਾਫ ਵਰਤਿਆ ਗਿਆ, ਇਹ ਵੀ ਇਹਨਾਂ ਨੂੰ ਵੀ ਸਕ੍ਰੈਪ ਕਰਨ ਦਾ ਮਤਾ, ਮਤੇ ਦੇ ਵਿੱਚ ਇਹ ਮੱਦ ਪਾ ਦੇਣੀ ਚਾਹੀਦੀ ਆ। ਤੇ ਇੱਕ ਮੱਦ ਮੈਂਬਰ ਦੁਬਾਰਾ ਦੁਬਾਰਾ ਕਹਿ ਰਹੇ ਸੀ ਕਿ ਰਾਜਸਥਾਨ ਸਾਡਾ ਪਾਣੀ ਲੈ ਗਿਆ, ਹਰਿਆਣਾ ਸਾਡਾ ਪਾਣੀ ਲੈ ਗਿਆ, ਤੇ ਮੈਂ ਕਿਹਾ ਸੀਗਾ ਕਿ ਜੇ ਪਾਉਣੀ ਆ ਤੇ ਫਿਰ ਹਿੰਮਤ ਰੱਖੋ ਸਰਕਾਰ ਵੱਲੋਂ, ਅਸੀਂ ਤੁਹਾਡੇ ਨਾਲ ਚੱਲਾਂਗੇ। ਇੱਕ ਰਾਇਲਟੀ ਦੀ ਮੰਗ ਕਰੋ, ਲਿਖੋ ਰਾਜਸਥਾਨ ਦੀ ਸਰਕਾਰ ਨੂੰ, ਲਿਖੋ ਹਰਿਆਣੇ ਦੀ ਸਰਕਾਰ ਨੂੰ। ਸਾਡੇ ਪੰਜਾਬ ਦੇ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟਾਂ ਨੇ ਅੱਜ ਤੋਂ 10 ਸਾਲ ਪਹਿਲਾਂ ਅੰਕੜਾ ਕੱਢਿਆ ਸੀਗਾ ਕਿ ਪੰਜਾਬ ਦਾ ਪਿਛਲੇ ਕੁਝ ਦਹਾਕਿਆਂ ਤੋਂ ਜਿਹੜਾ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਗਿਆ, ਉਹਦੀ ਕੀਮਤ 15 ਲੱਖ ਕਰੋੜ ਰੁਪਈਆ ਸੀਗੀ, 15 ਲੱਖ ਕਰੋੜ। ਤੇ ਹੁਣ ਤੁਸੀਂ ਲਾ ਲਓ ਪਿਛਲੇ 10 ਸਾਲਾਂ 'ਚ ਉਹ ਸ਼ਾਇਦ ਰਾਸ਼ੀ ਡਬਲ ਹੋ ਗਈ ਹੋਊਗੀ। ਜੇ ਹਿੰਮਤ ਰੱਖਦੀ aam admi party ਦੀ ਸਰਕਾਰ ਤੇ ਫਿਰ ਰਾਇਲਟੀ ਦੀ ਮੰਗ ਦੀ ਗੱਲ ਇਸ ਮਤੇ ਵਿੱਚ ਅੱਜ ਪੈਣੀ ਚਾਹੀਦੀ, ਕਿਉਂਕਿ ਅੰਦਰ ਤਾਂ ਮੈਂ ਬੋਲ ਨਹੀਂ ਸਕਦਾ, ਤਾਂ ਮੈਂ ਲੋਕਾਂ ਨੂੰ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਰਾਇਲਟੀ ਦੀ ਡਿਮਾਂਡ ਇਸ ਰੈਜ਼ੋਲੂਸ਼ਨ ਦੇ ਵਿੱਚ ਪੈਣੀ ਚਾਹੀਦੀ ਆ। ਤੇ ਅੰਤ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨਾਲ ਜੋ ਇੱਕ ਡੀਪ ਸਟੇਟ ਦਾ ਵੇਰਵਾ ਮੈਂ ਅੰਦਰ ਕਿਹਾ ਇਹਨਾਂ ਦੇ ਚਿਹਰਿਆਂ ਤੇ ਕਿ ਅੱਜ ਤੁਹਾਡੇ ਕੋਲ ਸਰਕਾਰ ਨਹੀਂ ਹੈ, ਕੇਂਦਰ ਤੁਸੀਂ ਮਗਰਲੀਆਂ ਪਾਰਟੀਆਂ ਨੂੰ ਉਹਦੀ ਨੁਕਤਾਚੀਨੀ ਕਰ ਰਹੇ ਹੋ, ਠੀਕ ਹੈ। ਫਰਜ਼ ਕਰੋ ਤੁਹਾਡੇ ਕੋਲ ਵੀ ਸਰਕਾਰ ਹੋਵੇ, ਤੁਹਾਡੇ ਤੋਂ ਵੀ ਇਸੇ ਡੀਪ ਸਟੇਟ ਨੇ ਇਦਾਂ ਹੀ ਐਕਸ਼ਨ ਕਰਾਉਣੇ ਔਰ ਤੁਹਾਡੇ ਤੋਂ ਹੁਣ ਕਰਾਏ ਨੇ ਤਾਜ਼ੇ। ਤੁਹਾਡੇ ਕੋਲੋਂ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਕੁਟਾਪਾ ਚੜਾ ਕੇ, ਬੁਲਡੋਜ਼ਰ ਚੜਾ ਕੇ ਉਹਨਾਂ ਦੇ ਜਿਹੜੇ ਚੜਾਏ, ਉਹ ਤੁਸੀਂ ਡੀਪ ਸਟੇਟ ਦਿੱਲੀ ਦੇ ਕਹਿਣ ਦੇ ਉੱਤੇ ਕੀਤੇ ਨੇ। ਤੁਹਾਡੇ ਕੋਲੋਂ ਆਪਣੇ ਪੰਜਾਬ ਦੇ ਨੌਜਵਾਨਾਂ ਤੇ NSA ਲਵਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਕਰਾਇਆ ਵਾ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ, ਪਟਿਆਲੇ ਦਾ ਇੱਕ ਨੌਜਵਾਨ ਜਸਪ੍ਰੀਤ ਸਿੰਘ 22 ਸਾਲ ਦਾ ਕੈਨੇਡਾ ਤੋਂ ਆਇਆ, ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ, ਉਹ ਡੀਪ ਸਟੇਟ ਨੇ ਤੁਹਾਡੇ ਕੋਲੋਂ ਦਿੱਲੀਓਂ ਕਹਿ ਕੇ ਇੱਥੋਂ ਕਰਵਾਇਆ। ਔਰ ਬਹੁਤ ਸਾਰੇ ਹੋਰ ਪੁਲਿਸ ਮੁਕਾਬਲੇ ਜਿਹੜੇ ਡਾਊਟਫੁਲ ਨੇ, ਜਿਹੜੇ ਫੇਕ ਐਨਕਾਊਂਟਰਸ ਨੇ, ਉਹੀ ਡੀਪ ਸਟੇਟ ਕਰਾ ਰਹੀ ਆ। ਇਸ ਕਰਕੇ ਦੂਜਿਆਂ ਤੇ ਉਂਗਲੀਆਂ ਚੱਕਣ ਤੋਂ ਪਹਿਲਾਂ ਇਹ ਦੇਖੋ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਕਿਵੇਂ ਘਾਣ ਕਰ ਰਹੇ ਹੋ। ਅੱਜ ਇੱਕ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਅਲਾਉ ਨਹੀਂ ਕੀਤਾ ਜਾਵੇਗਾ। ਕੀ ਪੰਜਾਬ ਅਥਾਰਟੇਰੀਅਨ ਸਟੇਟ ਹੈ? ਕੀ ਪੰਜਾਬ ਕਿਸੇ ਡਿਕਟੇਟਰ ਥੱਲੇ ਹੈ? ਇਹਦਾ ਮਤਲਬ ਹੁਣ ਕਿਸਾਨਾਂ ਨੂੰ ਕਦੀ ਕਿਤੇ ਕੁੱਟਦੇ ਨੇ ਗੁਰਦਾਸਪੁਰ। ਅੱਜ ਸਾਰਾ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰਾਂ ਨੂੰ ਤੜਕੇ ਸਵੇਰੇ ਉਹਨਾਂ ਦੇ ਘਰਾਂ ਤੋਂ ਅਰੈਸਟ ਕਰ ਲਿਆ, ਕਿਉਂਕਿ ਉਹਨਾਂ ਨੇ ਸ਼ੰਭੂ ਪੁਲਿਸ ਸਟੇਸ਼ਨ ਤੇ ਜਾ ਕੇ ਧਰਨਾ ਦੇਣਾ ਸੀਗਾ। ਸੋ ਮੇਰੇ ਵੀਰੋ, ਦੂਜਿਆਂ ਨੂੰ ਨੁਕਤਾਚੀਨੀ ਕਰਨੀ ਬਹੁਤ ਸੌਖੀ ਆ, ਪਰ ਇਹ ਦੱਸੋ ਕਿ ਪਿਛਲੇ 3 ਸਾਲਾਂ ਵਿੱਚ ਤੁਸੀਂ ਡੈਮ ਸੇਫਟੀ ਐਕਟ ਦੇ ਵਿੱਚ ਕਾਨੂੰਨ ਦਾ ਰਾਹ ਕਿਉਂ ਨਹੀਂ ਲਿਆ? ਤੁਸੀਂ ਜੋ BBMB ਦੇ ਰੂਲਸ ਆਲਟਰ ਕੀਤੇ ਯੂਨੀਅਨ ਪਾਵਰ ਮਿਨਿਸਟਰੀ ਨੇ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਔਰ ਹੁਣ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਅਗਰ ਤੁਸੀਂ ਮਤਾ ਪਾਸ ਕਰਨਾ ਤੇ ਸੈਕਸ਼ਨ ਰੀਆਰਗੇਨਾਈਜੇਸ਼ਨ ਐਕਟ 1966 ਦੀ 78, 79, 80 ਮੱਦ ਉਹ ਵੀ ਰਿਜੈਕਟ ਕੀਤੀ ਜਾਵੇ ਤੇ ਦੂਜਿਆਂ ਸੂਬਿਆਂ ਦੇ ਕੋਲੋਂ ਪਾਣੀ ਦਾ ਬਣਦੀ ਰਾਇਲਟੀ ਜ਼ਰੂਰ ਮੰਗੀ ਜਾਵੇ। ਇਹ ਤਾਂ ਤੁਹਾਡੇ ਕੋਲ ਗੱਲਾਂ ਕਹਿਣੀਆਂ ਪਈਆਂ ਕਿਉਂਕਿ ਅੰਦਰ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਵਾ ਔਰ ਬਿਲਕੁਲ ਇੰਟਰਪਟ ਕੀਤਾ ਜਾਂਦਾ, ਟੋਕ ਟਕਈਏ ਵਿੱਚ ਟਾਈਮ ਜ਼ਾਇਆ ਕੀਤਾ ਜਾਂਦਾ। ਇਹ ਮੈਂ ਤੁਹਾਡੇ ਜ਼ਰੀਏ ਗੱਲਾਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।